ਗਰੀਬੀ ਅਲਟਰਾ ਪ੍ਰੋ ਮੈਕਸ, ਗਰੀਬੀ ਦਾ ਦੇਵਤਾ, ਗਰੀਬੀ ਦੇ Brand ambassador ਦੀ ਜੈ ਹੋ, ਜੈ ਹੋ। ਓ, ਮੇਨ ਚੀਜ਼ ਤਾਂ ਭੁੱਲ ਈ ਚੱਲਿਆ ਸੀ, ਕੰਮ ਤਾਂ ਸਾਰਾ ਇਹਤੋਂ ਚੱਲਣਾ। ਜੈ ਹੋ। ਪਤੰਦਰ ਕਿੱਡੀ ਓਰੀਜਨਲ ਐਕਟਿੰਗ ਕਰਦਾ। ਤੁਸੀਂ ਵੱਡੇ ਵੱਡੇ ਬ੍ਰਾਂਡਾਂ ਦੇ Brand ambassador ਦੇਖੇ ਹੋਣੇ, ਓਦਾਂ ਹੀ ਗਰੀਬੀ ਦਾ Brand ambassador ਆ ਆਹ ਬੰਦਾ। ਇਹਨੇ ਇੰਨੀਆਂ ਪੋਸਟਾਂ ਰੋ ਰੋ ਕੇ ਪਾਈਆਂ ਕਿ ਗਰੀਬੀ ਨੇ ਵੀ ਹੱਥ ਜੋੜ ਤੇ ਕਿ ਭਰਾਵਾ, ਮੈਂ ਐਡੀ ਗਰੀਬ ਹੈ ਨਹੀਂ, ਤੂੰ ਮੇਰੇ ਨਾਲੋਂ ਵੀ ਜ਼ਿਆਦਾ ਗਰੀਬ ਆ।
ਉਵੇਂ ਟਿੱਚਰਾਂ ਜ਼ਰੂਰ ਕਰਦੇ ਹੋ ਤੁਸੀਂ, ਮੈਨੂੰ ਕਰਨ ਡਏ ਹੋ।
ਮੈਨੂੰ ਦੱਸ ਮੇਰੇ ਵੀਰ, ਕੌਣ ਟਿੱਚਰਾਂ ਕਰਦਾ ਤੈਨੂੰ?
ਪਤਾ ਨਹੀਂ ਕੀ ਕੁਛ ਮੇਰਾ ਨਾਂ ਰੱਖੀ ਜਾਂਦੇ ਹੋ ਯਾਰ।
ਅੰਦਰੋਂ ਅੰਦਰ ਹੀ ਪੂਰਾ ਖੁਸ਼ ਹੈ ਨਾ ਤੂੰ, ਕੰਮ ਪੂਰਾ ਵਾਇਰਲ ਚੱਲਣ ਡਿਆ ਤੇਰਾ।
ਹੈਪੀ ਲੋਹੜੀ ਸਾਰਿਆਂ ਨੂੰ।
ਉਹ ਹੈਪੀ ਲੋਹੜੀ ਤਾਂ ਠੀਕ ਆ, ਕੰਬਲ ਤਾਂ ਚੰਗੀ ਤਰ੍ਹਾਂ ਦਿਖਾ ਜਿਹੜਾ ਆਪ ਪਾੜਿਆ ਆ।
बड़ा हरामी हो बेटा।
ਮੈਂ ਨਾ ਜ਼ਿੰਦਗੀ 'ਚ ਇਹ ਸੋਚਿਆ ਸੀ ਵੀ ਕੁੜੀ ਮੇਰੇ ਮਗਰ ਕੋਈ ਸਟੈਂਡ ਲਊਗੀ, ਗਰੀਬੀ ਦੀਆਂ ਮੈਂ ਇੰਨੀਆਂ ਵੀਡੀਓ ਪਾਉਣਾ ਤੇ ਕੋਈ ਖੜੂਗੀ, ਕਹੂਗੀ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਆ, ਵਿਆਹ ਵੀ ਕਰਾ ਲੂੰਗੀ। ਪਰ ਅੱਜ ਦੇ ਟਾਈਮ 'ਚ ਕੋਈ ਨਹੀਂ।
ਬਾਈ ਨਾਲ ਤਾਂ ਕਿਸੇ ਕੁੜੀ ਨੇ ਵਿਆਹ ਕਰਾਇਆ ਨਹੀਂ, ਫਿਰ ਬਾਈ ਨੇ ਘੋੜਾ ਘੁੱਟ ਕਰ ਲਿਆ, ਫਿਰ ਆਪ ਹੀ ਕਿਸੇ ਦੀ ਦੁਲਹਨ ਬਣ ਗਿਆ। ਈ ਚੂੰ।
ਮੈਂ ਇੰਸਟਾਗ੍ਰਾਮ
ਓ ਭਰਾਵਾ, ਅੱਖ ਚ ਉਂਗਲ ਨਾ ਮਾਰ ਦੀਂ, ਸਿੱਧੀ ਤਰ੍ਹਾਂ ਗੱਲ ਕਰ ਜਿਹੜੀ ਕਰਨੀ।
ਇੰਸਟਾਗ੍ਰਾਮ ਡਿਲੀਟ ਕਰ ਦਿੰਨਾ। ਜਿਹੜੇ ਮੇਰੇ ਨਾਲ ਆ ਉਹ ਯੈਸ ਭੇਜ ਦਿਓ, ਜਿਹੜੇ ਮੇਰੇ ਨਾਲ ਨਹੀਂ ਉਹ ਨੋ ਭੇਜ ਦਿਓ, ਠੀਕ?
ਤੇ ਹਾਂ, ਥੱਲੇ ਪੜ੍ਹਿਆ ਸੀ, 90% ਦੁਨੀਆ ਨੇ ਕਿਹਾ ਡਿਲੀਟ ਕਰ ਦੇ, ਨੋ, ਨੋ, ਨੋ। ਉਸ ਤੋਂ ਬਾਅਦ ਪਤਾ ਨਹੀਂ ਕਿੰਨੀਆਂ ਵੀਡੀਓ ਪਾਤੀਆਂ ਫੇਰ ਤੂੰ।
ਸ਼ਰਮ ਕਰਿਆ ਕਰੋ ਗੱਲ ਕਰਨ ਲੱਗਿਆਂ।
ਜੇ ਸ਼ਰਮ ਹੁੰਦੀ ਤਾਂ ਨੋ ਪੜ੍ਹ ਕੇ ਡਿਲੀਟ ਕਰਦਾ ਇੰਸਟਾਗ੍ਰਾਮ।
ਤੁਸੀਂ ਜਿਹੜੇ ਮੇਰੇ ਤੇ ਲਾ ਕੇ ਰੋਸਟ ਕਰਦੇ ਰਹਿੰਦੇ ਹੋ, ਯਾਰ ਜ਼ਬਾਨ ਸੰਭਾਲ ਕੇ ਬੋਲਿਆ ਕਰੋ।
ਚੱਲ ਨਹੀਂ ਕਹਿੰਦੇ ਕੁਛ ਤੈਨੂੰ, ਬਣਾਈ ਜਾ ਵੀਡੀਓ। ਨਾਲੇ ਬਣ ਗਈ ਤੇਰੀ ਵੀਡੀਓ, ਚੱਲ ਹੱਥ ਸਾਫ਼ ਕਰ ਤੇ ਚੱਲ। ਹੈਂ? ਕਿਹਨੇ ਕਿਹਨੇ ਇਹਨੂੰ ਕਿਹਾ ਸੀ ਗਰੀਬੀ ਵਾਲੀਆਂ ਰੀਲਾਂ ਪਾਣੀਆਂ ਬੰਦ ਕਰ ਦੇ? ਕਮੈਂਟਾਂ 'ਚ ਹਾਜ਼ਰੀ ਲਵਾਓ। ਇਹਦੀ ਬੇਬੇ ਕਹਿੰਦੀ, ਆਹ ਚੀਜ਼ਾਂ ਆਪਣੀ ਵਹੁਟੀ ਵਾਸਤੇ ਸਾਂਭ ਕੇ ਰੱਖ ਲਾ। ਇਹ ਕਹਿੰਦਾ, ਵਹੁਟੀ ਬਣਨ 'ਚ ਇੰਨਾ ਫਾਇਦਾ, ਆਪਾਂ ਆਪ ਹੀ ਕਿਉਂ ਨਾ ਕਿਸੇ ਦੀ ਵਹੁਟੀ ਬਣ ਜਾਈਏ। ਬਾਕੀ ਮੁੱਕਦੀ ਗੱਲ ਇਹ ਆ, ਗਰੀਬੀ ਵਾਲੀਆਂ ਰੀਲਾਂ ਬੰਦ ਕਰਕੇ ਗਾਣੇ ਵਾਲੀਆਂ ਪਾ ਕੇ ਓਨੇ ਵਿਊ ਨਹੀਂ ਆਏ, ਇਸ ਕਰਕੇ ਇਹਨੇ ਆਹ ਕੰਮ ਸ਼ੁਰੂ ਕਰ ਲਿਆ। ਇਹਨੇ ਹੁਣ ਓਨਾ ਚਿਰ ਨਹੀਂ ਹਟਣਾ ਜਿੰਨਾ ਚਿਰ ਤੁਸੀਂ ਆਪ ਹੱਥ ਜੋੜ ਜੋੜ ਕੇ ਨਹੀਂ ਕਹਿੰਦੇ ਕਿ ਗਰੀਬੀ ਵਾਲੀਆਂ ਰੀਲਾਂ ਪਾ ਲਿਆ ਕਰ ਭਰਾਵਾ, ਆਹ ਬੰਦ ਕਰ ਦੇ। ਲਓ ਜੀ, ਗਰੀਬੀ ਤੇ ਤਿਗੜ ਦਿਨਾਂ ਦਾਹ ਕਰਨ ਤੋਂ ਬਾਅਦ ਹੁਣ ਕੋਈ ਤੀਜਾ ਬਿਜ਼ਨਸ ਨਿਕਲ ਕੇ ਆਊਗਾ।
ਆਹ ਦੇਖ ਲਓ, ਮੈਂ ਨਾਲੇ ਦਰਿਆ 'ਚ ਰੋੜ੍ਹਨ ਆਇਆ।
ਹਾਂ ਹਾਂ, ਅਸਥੀਆਂ ਸੀ, ਇਹ ਦਰਿਆ 'ਚ ਹੀ ਰੋੜ੍ਹਨੀਆਂ ਪੈਣੀਆਂ ਸੀ।
बहुत तेज हो रहा है।
ਮੇਰਾ ਜੀ ਕਰਦਾ ਕਿ ਮੈਂ ਦਰਿਆ ਦੇ ਵਿੱਚ ਛਾਲ ਮਾਰ ਕੇ ਮਰ ਜਾਂ।
ਆਹ ਕਿਤੇ ਸਾਡੇ ਪੱਲੇ ਹੀ ਨਾ ਪੈ ਜੇ। ਨਾ ਵੀਰੇ ਨਾ, ਆਹ ਕੰਮ ਨਹੀਂ ਕਰੀਦੇ, ਨਾ ਨਾ।
ਕਿ ਮੇਰੀ ਕੋਈ ਰੋਸਟਾਂ ਨਾਲ ਰੋਸਾ ਗਿਲਾ ਨਹੀਂ ਗਾ ਯਾਰ।
ਓ ਅੱਛਾ, ਫੇਰ ਠੀਕ ਹੈ। ਚੱਲ ਫੇਰ ਵੀਰ ਤਗੜਾ ਹੋ, ਮਾਰ ਦੇ ਛਾਲ।
लेकिन एक सेकंड।
ਉਹ ਸਾਲਾ ਪਿਛਲੀ ਰੀਲ 'ਚ ਰੋਣ ਡਿਆ ਸੀ, ਅਗਲੀ ਰੀਲ ਨਾਲ ਹੀ ਚੱਕਵੀਂ। ਆਹ ਦੇਖ ਲਓ ਕਿਹੜੀਆਂ ਵੈਲਪੁਣੇ ਦੇ ਪੌੜੀਆਂ ਚੜ੍ਹਨ ਡਿਆ।
ਚੀਮੇ ਬਾਈ ਦੇ ਚੱਕਰ 'ਚ ਆਹ ਬੰਦੇ ਨੂੰ ਕਿਤੇ ਭੁੱਲ ਤਾਂ ਨਹੀਂ ਗਏ?
ਤੁਸੀਂ ਤਾਂ ਮੈਂ ਕਿਹਾ ਚਾਹ ਨਾਲ ਕੇਲੇ ਖਾਦੇ ਕਿ ਨਹੀਂ ਖਾਦੇ, ਪਰ ਮੈਂ ਤੁਹਾਨੂੰ ਦੁੱਧ ਨਾਲ ਖਾ ਕੇ ਵਿਖਾਉਣਾ।
ਵੀਰ ਮੇਰਿਆ, ਆਪਣੀ ਇੱਜ਼ਤ ਦਾ ਤੈਨੂੰ ਖਿਆਲ ਨਹੀਂ, ਆ ਚਿੱਟੇ ਵਾਲਾਂ ਦਾ ਖਿਆਲ ਕਰ ਲਾ। ਬਾਕੀ ਆ ਚੱਕ ਮਾਰ ਕੇ ਖਾਣ ਵਾਲਾ ਸੌਖਾ ਕੰਮ ਤੇ ਸਾਰੇ ਹੀ ਕਰ ਲੈਂਦੇ ਨੇ, ਜਾਂ ਤਾਂ ਕੇਲਾ ਸਬੂਤਾ ਅੰਦਰ ਲੰਘਾ ਕੇ ਦਿਖਾ।